ਆਹ ਬੰਦੇ ਨੇ ਟੂਲ ਟੈਕਸ ਵਾਲੇ, ਆ ਦੇਖ ਲਓ, ਉਹਨਾਂ ਕੋਲੇ ਪੱਥਰ ਨੇ, ਮੇਰੀ ਮਸ਼ੀਨ ਕੋ ਘੇਰਦੇ ਨੇ। ਉਹ ਬੰਦੇ ਆ ਰਹੇ ਨੇ, ਉਹ ਬੰਦੇ ਨੇ ਮੇਰੇ ਮਾਰੀ ਨਾ। ਮੈਂ ਮੇਰੀ ਵੀਡੀਓ ਬਣਨ ਲੱਗ ਰਿਹਾ, ਲਾਈਵ ਚੱਲ ਰਿਹਾ, ਮੈਂ ਰੋਕਦਾ। ਮੇਰੇ ਮਾਰੀ ਨਾ। ਓਏ, ਮੇਰੀ ਲੱਤ ਤੋੜਤੇ ਆ ਬੰਦੇ ਨੇ। ਓਏ, ਮੇਰੇ ਮਾਰੀ ਨਾ ਬਾਈ, ਮੇਰੇ ਮਾਰੀ ਨਾ। ਮੇਰਾ ਮਾਰਿਆ ਨਾ, ਗੱਲ ਸੁਣ ਲੈ। ਮੈਂ ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲੈ ਬਾਈ, ਪਿਆਰ ਨਾਲ ਗੱਲ ਕਰੀ ਕੰਮ। ਬਾ- ਮੈਂ ਲ- ਉੱਥੇ ਸਾਈਡ ਤੇ ਲਾ ਵੀਡੀਓ, ਮੈਂ ਲਾ ਰਿਹਾ, ਫਿਰ ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲੈ ਬਾਈ, ਮੈਂ ਲਾਈਵ ਆ। ਓਏ, ਮੈਂ ਲਾਈਵ ਹੋ ਰਿਹਾ, ਦੇਖ ਲੈ, ਮੈਨੂੰ ਟੂਲ ਪਲਾਜ਼ਾ ਵਾਲੇ ਬੰਦੇ ਮੇਰਾ ਸਾਈਡ ਤੇ ਲਾ ਰਿਹਾ, ਫਿਰ ਮੈਂ ਸਾਈਡ ਤੇ ਲਾ ਰਿਹਾ ਮੈਂ। ਓਏ, ਮੈਂ ਯੂਨੀਅਨ ਸਾਰੀ ਆ ਰਹੀ ਆ, ਮੇਰੇ ਬੰਦੇ ਆ ਗਏ ਮੂਹਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ, ਮੈਨੂੰ ਸਾਈਡ ਤੇ ਕਰਨੇ ਫਿਰ ਸਾਈਡ ਤੇ ਕਰ। ਮ- ਮੇਰੀ ਗੱਲ ਸੁਣ ਮੈਂ- ਓਏ, ਆ ਦੇਖੋ ਬਾਈ, ਇੱਕ ਮਿੰਟ, ਅੱਲਾ ਆ ਜਾ ਬਾਈ, ਗਲਤ ਗੱਲ ਆ ਗਈ ਹੈ। ਮੈਂ ਪੱਤਰਕਾਰ ਆ ਰਹੇ ਨੇ, ਅੱਜ ਥਾਣੇ ਨੇ ਬਣਾਂਗੇ ਬਾਈ। ਮੇਰੇ ਉੱਤੇ ਮਸ਼ੀਨ ਤੇ ਪੱਥਰ ਪਏ ਨੇ, ਤੂੰ ਪਿਸਤੌਲ ਕੱਢ ਦੇ, ਮੇਰੇ ਕਿਵੇਂ ਗੋਲੀ ਮਾਰਨਗੇ? ਸਾਡੀ ਹੈਗਾ ਅਥਾਰਟੀ ਸਾਡੇ ਕੋਲੇ ਬਾਈ। ਤੁਹਾਨੂੰ ਕਿਹਨੇ ਹੱਕ ਦਿੱਤਾ ਇਕੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ? ਕਿਹਨੇ ਹੱਕ ਦਿੱਤਾ ਤੁਹਾਨੂੰ? ਅਸੀਂ ਕੋਈ ਮ- ਮੰਗਤੇ ਆ ਕਿਉਂ ਤੁਰੇ ਫਿਰਦੇ ਆ ਭਾਈ? ਟੂਲ ਵਾਲੇ ਹੋ ਤੁਸੀਂ, ਤੁਸੀਂ ਵੀਡੀਓ ਕਿਵੇਂ ਰੋਕੋਗੇ? ਕੱਢੋ ਪਿਸਤੌਲ।
ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕੰਬਾਈਨ ਵਾਲੇ ਨੌਜਵਾਨ ਨੂੰ ਕਿਸ ਤਰੀਕੇ ਨਾਲ ਦਿਨ ਦਿਹਾੜੇ ਸ਼ਰੇਆਮ ਘੇਰਿਆ ਜਾ ਰਿਹਾ ਹੈ। ਉਸ ਤੇ ਇੱਟਾਂ ਰੋੜੇ ਵਰਾਏ ਜਾ ਰਹੇ ਨੇ, ਉਸ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਧਮਕੀਆਂ ਦੇਣ ਵਾਲੇ ਇਹ ਨੌਜਵਾਨ ਟੋਲ ਪਲਾਜ਼ਾ ਦੇ ਮੁਲਾਜ਼ਮ ਨੇ, ਜਿਨ੍ਹਾਂ ਵੱਲੋਂ ਇਸ ਕੰਬਾਈਨ ਵਾਲੇ ਨੌਜਵਾਨ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਹੈ। ਕਾਫੀ ਸਮਾਂ ਸੜਕ ਵਿਚਾਲੇ ਇਹ ਹੰਗਾਮਾ, ਇਹ ਗੁੰਡਾਗਰਦੀ ਹੁੰਦੀ ਦਿਖਾਈ ਦਿੱਤੀ ਹੈ।
ਆਹ ਬੰਦੇ ਨੇ ਟੂਲ ਟੈਕਸ ਵਾਲੇ, ਆ ਦੇਖ ਲਓ, ਉਹਨਾਂ ਕੋਲੇ ਪੱਥਰ ਨੇ, ਮੇਰੀ ਮਸ਼ੀਨ ਕੋ ਘੇਰਦੇ ਨੇ। ਉਹ ਬੰਦੇ ਆ ਰਹੇ ਨੇ, ਉਹ ਬੰਦੇ ਨੇ ਮੇਰੇ ਮਾਰੀ ਨਾ। ਮੈਂ ਮੇਰੀ ਵੀਡੀਓ ਬਣਨ ਲੱਗ ਰਿਹਾ, ਲਾਈਵ ਚੱਲ ਰਿਹਾ, ਮੈਂ ਰੋਕਦਾ। ਮੇਰੇ ਮਾਰੀ ਨਾ। ਓਏ, ਮੇਰੀ ਲੱਤ ਤੋੜਤੇ ਆ ਬੰਦੇ ਨੇ। ਓਏ, ਮੇਰੇ ਮਾਰੀ ਨਾ ਬਾਈ, ਮੇਰੇ ਮਾਰੀ ਨਾ। ਮੇਰਾ ਮਾਰਿਆ ਨਾ, ਗੱਲ ਸੁਣ ਲੈ। ਮੈਂ ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲੈ ਬਾਈ, ਪਿਆਰ ਨਾਲ ਗੱਲ ਕਰੀ ਕੰਮ। ਬਾ- ਮੈਂ ਲ- ਉੱਥੇ ਸਾਈਡ ਤੇ ਲਾ ਵੀਡੀਓ, ਮੈਂ ਲਾ ਰਿਹਾ, ਫਿਰ ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲੈ ਬਾਈ, ਮੈਂ ਲਾਈਵ ਆ। ਓਏ, ਮੈਂ ਲਾਈਵ ਹੋ ਰਿਹਾ, ਦੇਖ ਲੈ, ਮੈਨੂੰ ਟੂਲ ਪਲਾਜ਼ਾ ਵਾਲੇ ਬੰਦੇ ਮੇਰਾ ਸਾਈਡ ਤੇ ਲਾ ਰਿਹਾ, ਫਿਰ ਮੈਂ ਸਾਈਡ ਤੇ ਲਾ ਰਿਹਾ ਮੈਂ। ਓਏ, ਮੈਂ ਯੂਨੀਅਨ ਸਾਰੀ ਆ ਰਹੀ ਆ, ਮੇਰੇ ਬੰਦੇ ਆ ਗਏ ਮੂਹਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ, ਮੈਨੂੰ ਸਾਈਡ ਤੇ ਕਰਨੇ ਫਿਰ ਸਾਈਡ ਤੇ ਕਰ। ਮ- ਮੇਰੀ ਗੱਲ ਸੁਣ। ਮੈਂ- ਓਏ, ਆ ਦੇਖੋ ਬਾਈ, ਇੱਕ ਮਿੰਟ, ਅੱਲਾ ਆ ਜਾ।
ਹੰਗਾਮੇ ਦੀਆਂ ਇਹ ਤਸਵੀਰਾਂ ਖਨੌਰੀ ਨੇੜੇ ਪੈਂਦੇ ਟੋਲ ਪਲਾਜ਼ਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਟੋਲ ਪਲਾਜ਼ਾ ਵਾਲਿਆਂ ਤੇ ਇਸ ਕੰਬਾਈਨ ਸਵਾਰ ਨੌਜਵਾਨ ਵੱਲੋਂ ਗੁੰਡਾਗਰਦੀ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਆਖਰ ਕਿਉਂ ਟੋਲ ਪਲਾਜ਼ਾ ਦੇ ਮੁਲਾਜ਼ਮ ਗੁੰਡਾਗਰਦੀ ਤੇ ਉਤਰ ਆਏ? ਕਿਉਂ ਰਸਤੇ 'ਚ ਸ਼ਰੇਆਮ ਘੇਰ ਇੱਟਾਂ ਰੋੜੇ ਵਰਾਏ ਗਏ ਨੇ? ਇਹ ਤੁਸੀਂ ਕੰਬਾਈਨ ਵਾਲੇ ਇਸ ਨੌਜਵਾਨ ਦੇ ਮੂੰਹੋਂ ਹੀ ਸੁਣ ਲਓ।
ਬਾਈ ਜੀ, ਮੇਰੇ ਅੱਗੇ ਕਾਰ ਸੀਗੀ, ਟੋਲ ਤੇ ਖੜੀ ਸੀਗੀ। ਮੰਨ ਲਓ ਉਦੋਂ ਬਾਅਦ ਬੂਮ ਚੱਕਿਆ ਹੋਇਆ ਸੀਗਾ, ਖੁੱਲਾ ਸੀਗਾ। ਮੈਂ ਕਮੈਂਟ ਪਾਉਣ ਲੱਗਿਆ, ਖੁੱਲਾ ਸੀਗਾ ਤੇ ਉਹਨਾਂ ਦਾ ਬੂਮ ਮੰਨ ਲਾ ਡਿੱਪਿਆ ਉੱਪਰ।
ਮੈਂ ਮਸ਼ੀਨ ਰੋਕੀ, ਉਹਨੇ ਸਾਈਡ ਤੇ ਉਹਨਾਂ ਦੇ ਮੁਲਾਜ਼ਮ ਨੇ ਆ ਕੇ ਸਾਈਡ ਤੇ, ਮੈਂ ਉਹਨੂੰ ਕਿਹਾ ਮੈਂ ਵੀ ਖੋਲਣਾ ਪਊਗਾ, ਕਹਿੰਦਾ ਨਹੀਂ, ਕਹਿੰਦਾ ਜਾਨੀ ਉਹਨੇ ਖਿੱਚਿਆ, ਉਹਦੇ ਕਬਜ਼ੇ ਹੀ ਲੱਗਿਆ ਸੀ, ਉਹਨੇ ਖਿੱਚਿਆ, ਪਰੇ ਕੀਤਾ, ਮਸ਼ੀਨ ਮੇਰੀ ਲੰਘ ਗਈ ਉੱਥੋਂ ਦੀ। ਕੋਈ ਉਹਨਾਂ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ ਉਹਨਾਂ ਦਾ। ਮਤਲਬ ਕੋਈ ਮੇਰੇ ਨਾਲ ਕੋਈ ਆਪਸ ਵਿੱਚ ਸਾਡੀ ਉਹਨੇ ਤੂੰ ਤੂੰ ਮੈਂ ਮੈਂ ਜੀ ਕੇਰਾਂ ਕਰੀ ਉਹਨੇ, ਜਾਨੀ ਫਿਰ ਕੋਈ ਗੱਲਬਾਤ ਨਹੀਂ ਹੋਈ ਸਾਡੀ। ਕੀ ਹੋਇਆ ਜੀ, ਉਹ ਮੇਰੇ ਪਿੱਛੇ ਜਾਨੀ ਮੋਟਰਸਾਈਕਲਾਂ ਤੇ ਜਾਨੀ ਉਹ ਬੰਦੇ ਲੈ ਕੇ, ਮੰਨ ਲਾ ਲੋਹੇ ਦੀਆਂ ਰਾੜਾਂ ਲੈ ਕੇ, ਕਿਰਪਾਨਾਂ ਵਗੈਰਾ ਲੈ ਕੇ ਮੇਰੇ ਪਿੱਛੇ ਆ ਗਏ। ਉਹ ਮੇਰੇ ਪਿੱਛੇ ਆਏ ਹੋਏ ਜਦੋਂ ਤੇ ਉਹਨਾਂ ਨੇ ਆ ਕੇ ਦਸ ਕੁ ਕਿੱਲੇ ਦੂਰ ਆ ਕੇ ਮੋਟਰਸਾਈਕਲ ਸਾਈਡ ਤੇ ਲਾ ਕੇ ਪ- ਪੱਕੇ ਪੱਥਰ ਮਾਰਨ ਲੱਗ ਗਏ ਉਹ ਮਸ਼ੀਨ ਦੇ ਉੱਤੇ। ਮੇਰੇ ਸਿੱਧੇ ਪੱਥਰ ਵੱਜੇ ਹੋਏ ਨੇ, ਮੇਰੇ ਆ ਨਿਸ਼ਾਨ ਹੈਗੇ ਨੇ ਸਰੀਰ ਤੇ ਵੀ, ਮਸ਼ੀਨ ਤੇ ਇੰਚ ਇੰਚ ਡੂੰਘੇ ਜਿਹੜੇ ਉਹ ਟੱਕ ਨੇ ਉਹ ਸਾਹਮਣੇ ਨੇ ਤੁਹਾਡੇ, ਉਹ ਪਏ ਹੋਏ ਨੇ। ਉਦੋਂ ਬਾਅਦ ਮੈਂ ਨਹੀਂ ਰੋਕਿਆ, ਅੱਗੇ ਆ ਕੇ ਰੋਕਿਆ। ਮੈਂ ਡਰ ਗਿਆ, ਮੈਂ ਅੱਗੇ ਜਾ ਕੇ ਵੀ ਬੰਦੇ ਇਕੱਠੇ ਹੋ ਜਾਣਗੇ, ਪੁਲਿਸ ਵਾਲੇ ਵਗੈਰਾ ਉੱਥੇ ਹੈਗੇ ਨੇ ਗਾਂ ਚੌਂਕ 'ਚ ਵੀ, ਉੱਥੇ ਰੋਕੂੰਗਾ ਮਸ਼ੀਨ। ਉਦੋਂ ਬਾਅਦ ਦੁਬਾਰੇ ਫਿਰ ਉਹਨਾਂ ਨੇ ਮੇਰੇ ਕੋਲ ਦੀ ਮੋਟਰਸਾਈਕਲ ਟਪਾ ਲਿਆ ਜੀ। ਮੋਟਰਸਾਈਕਲ ਟਪਾ ਕੇ ਦੁਬਾਰੇ ਅੱਗੇ ਫਿਰ ਦੀ ਫਿਰ ਉਹ ਸੜਕ ਤੇ ਖੜੇ, ਫਿਰ ਪੱਥਰ ਮਾਰਨ ਲੱਗੇ ਮੇਰੇ ਤੇ ਪਿਸਤੌਲ ਕੱਢ ਲਿਆ ਉਹਨਾਂ ਨੇ। ਪਸ- ਮੋਟਰਸਾਈਕਲ ਅੱਗੇ ਲਾਤਾ, ਪਿਸਤੌਲ ਕੱਢਿਆ ਹੋਇਆ, ਫਿਰ ਰੋਕ ਲਈ। ਤੇ ਉਹਦੇ ਮਗਰ ਕੋਈ ਮੇਰੇ ਕੋਈ ਗੱਡੀ 'ਚ ਵੀਡੀਓ ਬਣਾਉਂਦਾ ਹੁੰਦਾ ਸੀਗਾ ਪਿੱਛੇ, ਉਹਨੂੰ ਪਤਾ ਸੀਗਾ ਵੀ ਧੱਕਾ ਕਰਨ ਕਰਨ ਲੱਗੇ ਵੀ ਇਹ ਟੋਲ ਵਾਲੇ। ਜਦੋਂ ਵੀਡੀਓ ਬਣਾਉਂਦਾ ਹੁੰਦਾ ਸੀ ਤੇ ਉੱਥੇ ਖੜ ਕੇ ਉਹ ਵੀਡੀਓ ਬਣਾਉਣ ਲੱਗ ਗਿਆ ਤੇ ਉਹਨੂੰ ਨਾਲ ਧੱਕਾ ਮੁੱਕੀ ਉਹਦੇ ਨਾਲ ਵੀ ਕਰ ਗਏ ਤੇ ਉਹਦਾ ਫੋਨ ਖੋਹ ਲਿਆ ਜੀ ਉਹਨਾਂ ਨੇ। ਉਹਦਾ ਫੋਨ ਖੋਹ ਕੇ ਉਹਦੀ ਵੀ ਵੀਡੀਓ ਡਿਲੀਟ ਕਰਤੀ। ਤੇ ਇੱਕ ਮੁੰਡਾ ਹੋਰ ਸੀਗਾ, ਜਸਵੀਰ ਉਹਦਾ ਨਾਮ ਸੀ, ਪੈਂਦ ਦਾ ਵੈਸੇ ਮੁੰਡਾ ਉਹ, ਤੇ ਉਹਦਾ ਫੋਨ ਫੜ ਲਿਆ ਜੀ। ਫਿਰ ਕਹਿੰਦੇ ਤੂੰ ਵੀਡੀਓ ਬਣਾਉਣਾ ਵੀ, ਤਾਂ ਕਰਕੇ ਉਹਦੀ ਵੀ ਮੰਨ ਲਓ ਵੀਰ ਉਹ ਕਰ ਗਏ ਜੀ ਉਹ ਵੀਡੀਓ, ਉਹਦਾ ਫੋਨ ਖੋਹ ਕੇ ਤੇ ਵੀਡੀਓ ਡਿਲੀਟ ਕਰ ਗਏ ਉਹਦੀ ਵੀ। ਉਸ ਤੋਂ ਬਾਅਦ ਕੀ ਹੋਇਆ ਫਿਰ, ਮੈਨੂੰ ਇਹ ਜਿਹੜਾ ਮੇਰਾ ਫ- ਫੋਨ ਸੀਗਾ, ਨਾਲ ਤਾਂ ਮਸ਼ੀਨ ਦੀ ਚਾਬੀ ਲੈ ਗਏ ਜੀ ਕੱਢ ਕੇ, ਤੇ ਆ ਮੇਰੇ ਕਵਰ ਦੇ ਵਿੱਚ ਪ- ਪੈਸੇ ਸੀਗੇ ਤੇ ਹਿਸਾਬ ਵਾਲੀ ਡੇਅਰੀ ਸੀ ਆ ਫੋਨ ਦੇ ਕਵਰ 'ਚ ਜੀ, ਤੇ ਤਕਰੀਬਨ ਪੰਜ ਹਜ਼ਾਰ ਸਾਢੇ ਕੁ ਪੰਜ ਹਜ਼ਾਰ ਰੁਪਈਆ ਸੀਗਾ ਜੀ, ਉਹ ਇਹ ਲੈ ਗਏ। ਮੈਨੂੰ ਕਹਿੰਦੇ ਜਾਨੀ ਮੈਂ ਉਸ ਤੋਂ ਬਾਅਦ ਉਹ ਬੰਦੇ ਮੈਨੂੰ ਉੱਥੇ ਲੈ ਗਏ ਜੀ ਟੋਲ ਤੇ। ਟੋਲ ਤੇ ਗਏ ਜਦੋਂ ਅਸੀਂ, ਉਹਨੇ ਜਦੋਂ ਸੀਸੀਟੀਵੀ ਦੇਖੀ ਫੁਟੇਜ ਉਹਨਾਂ ਦੀ, ਉਹਦੇ ਵਿੱਚ ਤੇ ਮੈਂ ਦੱਸੋ ਜੇ ਕੋਈ ਨੁਕਸਾਨ ਆ ਵੀ ਤਾਂ ਮੈਥੋਂ ਦੱਸੋ ਵੀ ਮੈਂ ਉਹਦਾ ਕਸੂਰਵਾਰ ਆਂਗਾ, ਹਾਂ ਮੈਂ ਮਾਫੀ ਮੰਗੂੰਗਾ ਵੀ ਦ- ਉਹਨਾਂ ਵਿੱਚ ਕੁਝ ਨਹੀਂ ਐਵੇਂ ਦਾ ਹੈਗਾ। ਤੇ ਜਿਹੜੀ ਉਹਨਾਂ ਦੀ ਵੀਡੀਓ ਆ ਗਈ ਉਹ ਫੁਟੇਜ ਸੀਸੀਟੀਵੀ, ਉਹ ਇੱਕ ਤਾਂ ਉਹ ਵਾਇਰਲ ਕਰਵਾਈ ਜਾਵੇ ਵੀ ਦੱਸੋ ਕੀ ਨੁਕਸਾਨ ਸੀਗਾ ਮੰਨ ਲਾ। ਤੇ- ਤੇ ਦੂ- ਦੂਜੇ ਨੰਬਰ ਤੇ ਜਿਹੜਾ ਉਹ ਪਿਸਟਲ ਵਾਲੀ ਕਹਿ ਰਹੇ ਨੇ, ਕਹਿੰਦਾ ਮੈਨੂੰ, ਕਹਿੰਦਾ ਮੇਰਾ ਫੋਨ ਫੜ ਲਿਆ ਉਹਦਾ ਆਪਣੇ ਕੈਪਟਨ ਸੀ ਉਹਦਾ ਨਾਮ ਮੰਨ ਲਓ, ਜਿਹੜਾ ਟੋਲ ਪਲਾਜ਼ੇ ਦਾ ਮਾਲਕ ਆ ਜੀ ਇਸ ਟਾਈਮ। ਕੈਪਟਨ ਨੇ ਫੋਨ ਫੜਿਆ, ਕਹਿੰਦਾ ਲਿਆ ਦਿਖਾ, ਮੈਂ ਕੋਈ ਗੱਲ ਨਹੀਂ, ਕਹਿੰਦਾ ਵੀ ਗੁ- ਗੁੰਡਾਗਰਦੀ ਤੇਰੇ ਨਾਲ ਹੋਈ ਆ, ਤੈਨੂੰ ਇਨਸਾਫ ਮਿਲੂਗਾ, ਤੂੰ ਬਹਿ ਜਾ, ਚਾਹ ਪੀ, ਬ- ਪਾਣੀ ਪੀ ਲਾ, ਬੈਠ ਤੂੰ, ਕੋਈ ਇਹੋ ਜਿਹੀ ਗੱਲ ਨਹੀਂ, ਘਬਰਾ ਨਾ, ਮੈਂ ਤੇਰੇ ਨਾਲ ਆ। ਉਸ ਤੋਂ ਬਾਅਦ ਇੱਕ ਆਪਦੇ ਫੋਨ ਤੋਂ ਮੇਰੇ ਫੋਨ ਤੋਂ ਵੀਡੀਓ ਬਣਾਉਣ ਲੱਗ ਗਿਆ ਜੀ। ਉਹਨੇ ਕਰਦੇ ਕਰਦੇ ਨੇ ਮੰਨ ਲਓ ਮਾਰਕ ਲਾ ਕੇ ਤੇ ਮੇਰੇ ਫੋਨ ਤੋਂ ਵੀਡੀਓ ਡਿਲੀਟ ਕਰ ਗਿਆ ਉਹ, ਮੇਰੇ ਜਿਹੜੇ ਫੋਨ 'ਚ ਵੀਡੀਓ ਸੀ।
ਵਾਇਰਲ ਹੋਈਆਂ ਫਿਰ ਇਹ ਕਿੱਥੋਂ ਆਈਆਂ?
ਜਿਹੜੀਆਂ ਵੀਡੀਓ ਇਹ ਵਾਇਰਲ ਹੋਈਆਂ ਨੇ ਜੀ, ਟੋਲ ਤੋਂ ਨਿਕਲਣ ਦਾ ਟਾਈਮ ਨੋਟ ਆ ਤੇ ਮੇਰੇ ਤੋਂ ਫੋਨ ਤੋਂ WhatsApp ਕਰਨ ਦਾ ਟਾਈਮ ਆ। ਮੈਂ ਉਸ ਤੋਂ ਪਹਿਲਾਂ ਇਹ ਜਿਸ ਟਾਈਮ ਮੰਨ ਲਾ ਮਸ਼ੀਨ ਕੋਲੇ ਸੀ, ਮੈਂ ਤੁਰਿਆਂ ਦਾ ਵੀਡੀਓ ਬਣਾ ਰਿਹਾ ਸੀਗਾ, ਮਸ਼ੀਨ ਉਹਨਾਂ ਨੇ ਰੋਕੀ, ਉਸ ਟਾਈਮ ਮੇਰਾ ਕੋਈ ਜੈਤੋ ਸਾਈਡ ਕੋਈ ਦੋਸਤ ਸੀਗਾ, ਮੈਂ ਵੀਡੀਓ ਇਹ ਉਹਨੂੰ WhatsApp ਕਰਤੀ ਸੀਗੀਆਂ। ਫਿਰ ਮੈਂ ਦੁਬਾਰਾ ਉਹੀ WhatsApp ਤੋਂ ਚੱਕ ਕੇ ਵੀਡੀਓ ਇਹ ਦੁਬਾਰਾ ਡਾਊਨਲੋਡ ਕੀਤੀਆਂ ਨੇ ਜੀ।
ਇਸ ਮਾਮਲੇ 'ਚ ਨਾ ਹੀ ਟੋਲ ਪਲਾਜ਼ਾ ਵਾਲਿਆਂ ਦਾ ਕੋਈ ਬਿਆਨ ਸਾਹਮਣੇ ਆਇਆ ਤੇ ਨਾ ਹੀ ਕੋਈ ਪੁਲਿਸ ਦਾ ਬਿਆਨ ਸਾਹਮਣੇ ਆਇਆ, ਜਦਕਿ ਦੂਜੇ ਪਾਸੇ ਕੰਬਾਈਨ ਸਵਾਰ ਇਸ ਨੌਜਵਾਨ ਵੱਲੋਂ ਟੋਲ ਪਲਾਜ਼ਾ ਵਾਲਿਆਂ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਨਾਲ ਹੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।